ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਵੀ ਜ਼ਰੂਰ ਪਸੰਦ ਆਵੇਗੀ ਤੇ ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਜੱਗਾ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਉਹ ਕੁਝ ਕੀਤਾ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਮੈਂ ਜਵਾਨੀ ਦੇ ਵਿੱਚ ਬੜੀ ਆਸ਼ਕੀ ਮਾਰੀ। ਮੈਂ ਚੰਗਾ ਭਲਾ ਬੰਦਾ ਸੀ, ਕੰਮ ਕਰਦਾ ਸੀ, ਮੇਰਾ ਆਪਣਾ ਕਾਰੋਬਾਰ ਵੀ ਸੀ, ਮੇਰੀ ਆਪਣੀ ਦੁਕਾਨ ਸੀ ਤੇ ਜਿਹਦੇ 'ਚੋਂ ਮੈਂ ਬੰਦਿਆਂ ਦਾ ਹੀ ਸਮਾਨ ਰੱਖਿਆ ਹੋਇਆ ਸੀ। ਹਰ ਇੱਕ ਜੈਂਟਸ ਚੀਜ਼ ਮੈਂ ਰੱਖੀ ਹੋਈ ਸੀ। ਮੇਰੀ ਦੁਕਾਨ ਬਹੁਤ ਚੱਲਦੀ ਸੀ। ਮੈਂ ਪੜ੍ਹਿਆ ਤਾਂ 10 ਕੁ ਹੀ ਸੀ। ਉਸ ਵੇਲੇ ਮੈਨੂੰ ਪੁਲਿਸ ਦੀ ਨੌਕਰੀ ਮਿਲਦੀ ਸੀ, ਪਰ ਮੈਂ ਪੁਲਿਸ ਦੀ ਨੌਕਰੀ ਛੱਡੀ ਤੇ ਖੇਡਣ ਲੱਗ ਪਿਆ। ਫਿਰ ਮੈਂ ਸੋਚਿਆ ਕਿ ਖੇਡਣਾ ਵੀ ਨਹੀਂ ਆ। ਦੋ ਚਾਰ ਮੈਚ ਜਿੱਤੇ, ਮੈਂ ਵਧੀਆ ਪਲੇਅਰ ਸੀ। ਮੈਂ ਆਪਣਾ ਕੰਮ ਸੈੱਟ ਕੀਤਾ ਤੇ ਦੁਕਾਨ ਪਾ ਲਈ। ਏਰੀਏ ਵਿੱਚ ਮੇਰੀ ਕਾਫੀ ਚਰਚਾ ਹੋਣ ਲੱਗ ਕਿ ਜੱਗਾ ਚੰਗਾ ਪਲੇਅਰ ਆ ਤੇ ਫਿਰ ਆਪਣੇ ਮੁੰਡਿਆਂ ਨੂੰ ਲੋਕ ਮੇਰੇ ਕੋਲ ਭੇਜਣ ਲੱਗ ਪਏ ਕਿ ਇਹਨਾਂ ਨੂੰ ਵੀ ਮਿਹਨਤ ਕਰਨੀ ਸਿਖਾ। ਮੈਂ ਚੰਗਾ ਜਵਾਨ ਤੇ ਸਿਹਤ ਦਾ ਤਕੜਾ ਬੰਦਾ ਤੇ ਖਾਣ ਪੀਣ ਦੀ ਮੈਨੂੰ ਕੋਈ ਕਮੀ ਨਹੀਂ ਸੀ। ਮੈਂ ਚੰਗੇ ਪੈਸੇ ਕਮਾਉਂਦਾ ਸੀ, ਪਰ ਮੈਂ ਵਿਆਹ ਨਹੀਂ ਕਰਵਾਉਂਦਾ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਵਿਆਹ ਕਰਵਾ ਲੈ। 22 ਕੁ ਸਾਲ ਦੀ ਉਮਰ ਵਿੱਚ ਮੈਂ ਆਪਣਾ ਪੂਰਾ ਨਾਮ ਚਮਕਾ ਲਿਆ ਸੀ। ਆਲੇ ਦੁਆਲੇ ਦੇ ਪਿੰਡਾਂ ਵਾਲੇ ਕਾਫੀ ਲੋਕ ਮੈਨੂੰ ਜਾਣਨ ਪਹਿਚਾਨਣ ਲੱਗ ਪਏ। ਫਿਰ ਮੈਂ ਸੋਚਿਆ ਕਿ ਪਲੇਅਰ ਵੀ ਨਹੀਂ ਬਣਨਾ। ਫਿਰ ਮੈਂ ਖੇਡਣਾ ਛੱਡ ਦਿੱਤਾ ਤੇ ਆਪਣਾ ਜੈਂਟਸ ਕੱਪੜਿਆਂ ਦੀ ਦੁਕਾਨ ਪਾ ਲਈ। ਸ਼ਹਿਰ ਵਿੱਚ ਮੇਰੀ ਕਿੰਨੀ ਦੁਕਾਨ ਚੱਲਦੀ ਸੀ ਕਿ ਕੋਈ ਹਿਸਾਬ ਹੀ ਨਹੀਂ ਸੀ। ਮੇਰੀ ਦੁਕਾਨ ਤੇ ਗਾਹਕ ਬਹੁਤ ਆਉਂਦੇ ਸੀ ਤੇ ਸਾਰੇ ਮੇਰੀ ਜਾਣ ਪਹਿਚਾਣ ਦੇ ਹੀ ਸੀ। ਮੈਂ ਉਹਨਾਂ ਦੇ ਨਾਲ ਰੇਟ ਵੀ ਵੱਧ ਘੱਟ ਕਰ ਲੈਂਦਾ ਹੁੰਦਾ ਸੀ। ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਆਪਣੀ ਦੁਕਾਨ ਤੇ ਮੈਂ ਵੀ ਇੱਕ ਦੋ ਮੁੰਡੇ ਵੀ ਰੱਖੇ ਹੋਏ ਸੀ, ਜਿਹੜੇ ਮੇਰੇ ਸਮਾਨ ਦੀ ਵਿਕਰੀ ਕਰਦੇ ਸੀ ਤੇ ਮੈਨੂੰ ਚੰਗੇ ਪੈਸੇ ਵਟਾ ਕੇ ਦਿੰਦੇ ਸੀ। ਵਧੀਆ ਤੇ ਬ੍ਰਾਂਡ ਦਾ ਸਮਾਨ ਮੇਰੀ ਦੁਕਾਨ ਤੋਂ ਹੀ ਮਿਲਦਾ ਸੀ। ਇੱਦਾਂ ਹੀ ਇੱਕ ਕੁੜੀ ਜੈਂਟਸ ਦੇ ਕੱਪੜੇ ਲੈਣ ਲਈ ਮੇਰੀ ਦੁਕਾਨ ਤੇ ਆਈ। ਸ਼ਾਇਦ ਉਹਨੇ ਕਿਸੇ ਨੂੰ ਗਿਫਟ ਕਰਨੇ ਸੀ, ਪਰ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੇ ਭਰਾ ਨੂੰ ਬਾਹਰ ਕੱਪੜੇ ਭੇਜਣੇ ਆ। ਮੈਂ ਵਧੀਆ ਕੱਪੜੇ ਉਹਨੂੰ ਦਿਖਾਏ ਤੇ ਉਹਨੇ ਮੇਰਾ ਨੰਬਰ ਲੈ ਲਿਆ। ਕਹਿਣ ਲੱਗੀ ਕਿ ਮੈਨੂੰ ਆਪਣਾ ਨੰਬਰ ਦੇ ਦਿਓ, ਜਦੋਂ ਕਿਤੇ ਹੋਰ ਕੱਪੜੇ ਖਰੀਦਣੇ ਹੋਏ ਤਾਂ ਮੈਂ ਤੁਹਾਨੂੰ ਫੋਨ ਕਰ ਲਿਆ ਕਰੂੰਗੀ ਤੇ ਤੁਹਾਡੇ ਕੋਲੋਂ ਹੀ ਜੈਂਟਸ ਕੱਪੜੇ ਉਹਨਾਂ ਨੂੰ ਭੇਜ ਦਿਆ ਕਰੂੰਗੀ। ਮੈਨੂੰ ਤੁਹਾਡੇ ਕੱਪੜੇ ਬਹੁਤ ਪਸੰਦ ਆਏ ਆ। ਉਹ ਕੁਆਰੀ ਕੁੜੀ ਸੀ। ਉਹਨੇ ਮੇਰੇ ਕੋਲੋਂ ਕੱਪੜੇ ਖਰੀਦੇ ਸੀ ਤੇ ਆਪਣੇ ਭਰਾ ਨੂੰ ਬਾਹਰਲੇ ਦੇਸ਼ ਭੇਜੇ ਸੀ। ਮੈਨੂੰ ਬਹੁਤ ਖੁਸ਼ੀ ਸੀ ਕਿ ਮੇਰੀ ਦੁਕਾਨ ਤੇ ਇਹੋ ਜਿਹੇ ਵੀ ਗਾਹਕ ਆਉਂਦੇ ਸੀ। ਫਿਰ ਹੌਲੀ-ਹੌਲੀ ਉਹ ਕੁੜੀ ਨੇ ਇੱਕ ਦਿਨ ਮੈਨੂੰ ਫੋਨ ਕੀਤਾ, ਕਿਸੇ ਦੋ ਕੁ ਬੰਦਿਆਂ ਦੇ ਕੱਪੜੇ ਲੈਣ ਲਈ ਭੇਜਿਆ ਤੇ ਕਹਿਣ ਲੱਗੀ ਕਿ ਰੇਟ ਹਿਸਾਬ ਨਾਲ ਲਾਈਂ, ਮੇਰੇ ਆਪਣੇ ਭਾਈ ਆ। ਮੈਂ ਕਿਹਾ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੇ।
ਮੇਰੀ ਉਹਦੇ ਨਾਲ ਕਾਫੀ ਜਾਣ ਪਹਿਚਾਣ ਵੀ ਹੋ ਗਈ ਸੀ। ਉਸ ਕੁੜੀ ਨੂੰ ਬੋਲਣ ਦੀ ਅਕਲ ਬਹੁਤ ਸੀ। ਇਵੇਂ ਹੀ ਅਸੀਂ ਹਰ ਰੋਜ਼ ਮੈਸੇਜ ਤੇ ਗੱਲਾਂ ਕਰਦੇ ਤੇ ਸਾਡਾ ਪਿਆਰ ਪੈ ਗਿਆ। ਮੈਂ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ। ਉਹ ਬਹੁਤ ਸੋਹਣੀ ਕੁੜੀ ਸੀ। ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਕੁੜੀ ਨਾਲ ਗੱਲ ਕਰਨ ਲੱਗਿਆ ਸੀ। ਮੈਂ ਚੰਗਾ ਹੰਢਿਆ ਵਰਤਿਆ ਬੰਦਾ ਸੀ, ਪਰ ਮੈਂ ਕਿਸੇ ਕੁੜੀ ਨਾਲ ਕੋਈ ਗੱਲ ਨਹੀਂ ਕੀਤੀ ਸੀ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਭੁੱਸ ਸ਼ੁਰੂ ਹੋ ਗਿਆ ਸੀ। ਫਿਰ ਹੌਲੀ-ਹੌਲੀ ਮੈਨੂੰ ਇੱਕ ਦਿਨ ਕਹਿੰਦੀ ਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ। ਮੈਂ ਕਿਹਾ, ਤੁਸੀਂ ਵੀ ਬਹੁਤ ਸੋਹਣੇ ਹੋ, ਤੇ ਪਿਆਰ ਨਾਲ ਮੇਰੇ ਨਾਲ ਫੋਨ ਤੇ ਗੱਲਾਂ ਕਰਨ ਲੱਗ ਪਈ। ਮੈਂ ਉਹਦੇ ਨਾਲ ਗੱਲਬਾਤ ਕਰ ਲਈ ਤੇ ਫਰੈਂਡਸ਼ਿਪ ਸ਼ੁਰੂ ਹੋ ਗਈ। ਮੈਂ ਉਹਨੂੰ ਕਦੀ ਡੇਟ ਤੇ ਲੈ ਕੇ ਜਾਂਦਾ, ਉਹਦੇ ਨਾਲ ਬਹੁਤ ਘੁੰਮਦਾ ਹੁੰਦਾ ਸੀ। ਮੇਰੀ ਦੁਕਾਨ ਮਗਰੋਂ ਮੁੰਡੇ ਸਾਂਭ ਲੈਂਦੇ ਹੁੰਦੇ ਸੀ। ਉਸ ਕੁੜੀ ਨੂੰ ਮੇਰੇ ਨਾਲ ਇੰਨਾ ਪਿਆਰ ਹੋ ਗਿਆ ਸੀ ਕਿ ਉਹ ਨੰਗੇ ਪੈਰੀਂ ਦਰਗਾਹ ਤੇ ਜਾਂਦੀ ਸੀ, ਮੈਨੂੰ ਆਪਣੇ ਲਈ ਮੰਗਦੀ ਸੀ। ਫਿਰ ਇੱਦਾਂ ਹੀ ਇੱਕ ਦੋ ਕੁੜੀਆਂ ਹੋਰ ਆਈਆਂ ਤੇ ਉਹਨਾਂ ਨੇ ਵੀ ਮੇਰਾ ਨੰਬਰ ਲੈ ਲਿਆ। ਮੈਂ ਆਪਣਾ ਕਾਰਡ ਬਣਵਾ ਲਿਆ ਸੀ ਤੇ ਜਦੋਂ ਕੋਈ ਗਾਹਕ ਇਹੋ ਜਿਹਾ ਆਉਂਦਾ ਤਾਂ ਮੈਂ ਉਹਨੂੰ ਆਪਣਾ ਕਾਰਡ ਦੇ ਦਿੰਦਾ ਸੀ। ਫਿਰ ਉਹ ਕੁੜੀਆਂ ਵੀ ਮੇਰੇ ਨਾਲ ਗੱਲ ਕਰਦੀਆਂ ਹੁੰਦੀਆਂ ਸੀ ਤੇ ਆਪਣੇ ਘਰ ਦੇ ਬੰਦਿਆਂ ਨੂੰ ਮੇਰੀ ਦੁਕਾਨ ਤੇ ਹੀ ਭੇਜਦੀਆਂ ਸੀ। ਮੈਂ ਉਹਨਾਂ ਨਾਲ ਵੀ ਲਿਹਾਜ਼ ਕਰ ਲੈਂਦਾ ਹੁੰਦਾ ਸੀ ਕਿ ਕੁੜੀਆਂ ਮੇਰੀ ਦੁਕਾਨ ਤੇ ਨਵੇਂ-ਨਵੇਂ ਗਾਹਕ ਭੇਜਦੀਆਂ। ਜਿਹੜੀ ਪਹਿਲੀ ਕੁੜੀ ਸੀ, ਉਹਦਾ ਨਾਮ ਭੋਲੀ ਸੀ। ਭੋਲੀ ਮੈਨੂੰ ਬਹੁਤ ਪਿਆਰ ਕਰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਜੱਗੇ, ਫੇਰ ਦੁਬਾਰਾ ਖੇਡਣ ਲੱਗ ਜਾ, ਮੈਨੂੰ ਤੇਰੀ ਬਾਡੀ ਬਹੁਤ ਸੋਹਣੀ ਲੱਗਦੀ ਆ। ਮੈਂ ਉਹਨੂੰ ਕਿਹਾ ਕਿ ਮੈਂ ਹੁਣ ਨਹੀਂ ਖੇਡਣਾ। ਕਹਿਣ ਲੱਗੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੇਰੇ ਬਿਨਾਂ ਰਹਿ ਨਹੀਂ ਹੁੰਦਾ। ਉਹਨੂੰ ਮੇਰੇ ਨਾਲ ਮਿਲ ਕੇ ਬਹੁਤ ਖੁਸ਼ੀ ਹੁੰਦੀ ਸੀ। ਇੱਕ ਦਿਨ ਮੈਂ ਉਹਨੂੰ ਡੇਟ ਤੇ ਲੈ ਕੇ ਗਿਆ ਤੇ ਉਹਨੂੰ ਮੈਂ ਕਿਹਾ ਕਿ ਮੈਂ ਤੇਰੇ ਨਾਲ ਉਹ ਸਭ ਕੁਝ ਕਰਨਾ ਚਾਹੁੰਦਾ, ਪਰ ਮੈਨੂੰ ਉਹਨੇ ਨਾਂਹ ਨਾ ਕੀਤੀ ਤੇ ਕਹਿਣ ਲੱਗੀ, ਜੋ ਤੇਰਾ ਦਿਲ ਕਰਦਾ ਉਹ ਕਰ। ਮੈਂ ਆਪਣੇ ਹੱਥ ਨਾਲ ਉਹਦੇ ਕੱਪੜੇ ਉਹਦੇ ਸਰੀਰ ਤੋਂ ਪਰੇ ਕੀਤੇ, ਉਹਦੇ ਨਾਲ ਰੋਮਾਂਸ ਕਰਨ ਲੱਗ ਪਿਆ। ਮੇਰੇ ਰੋਮਾਂਸ ਤੇ ਉਹਨੇ ਕੋਈ ਵੀ ਗੱਲ ਨਹੀਂ ਕੀਤੀ, ਬਿਲਕੁਲ ਉਹ ਚੁੱਪ ਸੀ। ਮੇਰਾ ਇੰਨਾ ਮੂਡ ਬਣਿਆ ਕਿ ਮੈਂ ਉਹਦੇ ਨਾਲ ਉਹ ਸਭ ਕੁਝ ਕੀਤਾ। ਕਹਿਣ ਲੱਗੀ ਕਿ ਮੈਂ ਤੇਰੇ ਕਰਕੇ ਉਸ ਦਰਗਾਹ ਤੇ ਜਾਂਦੀ ਹਾਂ ਕਿ ਮੇਰੇ ਤੋਂ ਕਦੇ ਤੂੰ ਦੂਰ ਨਾ ਹੋਵੀਂ। ਨੰਗੇ ਪੈਰੀਂ ਮੇਰੇ ਕਰਕੇ ਹੀ ਆਉਂਦੀ ਸੀ। ਮੈਨੂੰ ਉਹਦੇ ਤੇ ਹੈਰਾਨੀ ਹੁੰਦੀ ਸੀ ਕਿ ਕੋਈ ਕੁੜੀ ਇੰਨਾ ਵੀ ਪਿਆਰ ਕਰ ਸਕਦੀ ਆ। ਉਹ ਮੇਰੀ ਜ਼ਿੰਦਗੀ ਵਿੱਚ ਮੈਨੂੰ ਸੱਚਾ ਪਿਆਰ ਕਰਨ ਵਾਲੀ ਮਿਲੀ ਸੀ। ਜਿਹੜੀਆਂ ਹੋਰ ਕੁੜੀਆਂ ਮੇਰੀ ਦੁਕਾਨ ਤੇ ਆਈਆਂ ਸੀ, ਉਹ ਵੀ ਮੈਨੂੰ ਲਾਈਕ ਕਰਦੀਆਂ। ਅਸੀਂ ਕਦੀ-ਕਦੀ ਮੈਸੇਜ ਕਰਦੇ ਸੀ, ਪਰ ਮੈਂ ਉਹਨਾਂ ਦੇ ਨਾਲ ਭੋਲੀ ਤੋਂ ਚੋਰੀ-ਚੋਰੀ ਗੱਲ ਵੀ ਕਰਦਾ ਸੀ। ਉਹ ਵੀ ਮੇਰੀ ਜ਼ਿੰਦਗੀ ਵਿੱਚ ਮੈਨੂੰ ਪਿਆਰ ਹੀ ਦਿੰਦੀਆਂ ਸੀ। ਇੰਨਾ ਮੈਨੂੰ ਪਿਆਰ ਕਰਦੀਆਂ ਸੀ ਤੇ ਕਹਿੰਦੀਆਂ ਸੀ ਕਿ ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਮੈਨੂੰ ਬਹੁਤ ਪਸੰਦ ਹੋ, ਰੱਬ ਕਰਕੇ ਤੁਹਾਡਾ ਵਿਆਹ ਮੇਰੇ ਨਾਲ ਹੋ ਜਾਵੇ, ਤਾਂ ਮੈਂ ਹੱਸ ਕੇ ਟਾਲ ਦਿੰਦਾ ਸੀ। ਮੈਨੂੰ ਪਤਾ ਸੀ ਕਿ ਭੋਲੀ ਮੇਰੇ ਕਰਕੇ ਕੀ ਕੁਝ ਕਰਦੀ ਆ। ਉਹਨੇ ਤਾਂ ਇੱਕ ਵਾਰ ਵੀ ਮੈਨੂੰ ਰੋਮਾਂਸ ਕਰਨ ਤੋਂ ਮਨ੍ਹਾ ਨਹੀਂ ਕੀਤਾ। ਉਹਦੇ ਨਾਲ ਰੋਮਾਂਸ ਕਰਕੇ ਮੇਰੇ ਦਿਲ ਨੂੰ ਸਕੂਨ ਮਿਲਦਾ ਸੀ।
ਮੈਂ ਜਦੋਂ ਵੀ ਭੋਲੀ ਨੂੰ ਕਹਿੰਦਾ, ਉਹ ਮੈਨੂੰ ਮਿਲਣ ਲਈ ਆ ਜਾਂਦੀ ਸੀ ਤੇ ਮੈਂ ਉਹਦੇ ਨਾਲ ਰੋਮਾਂਸ ਕਰਦਾ ਸੀ। ਉਹ ਮੇਰੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਈ ਸੀ। ਕਾਫੀ ਟਾਈਮ ਸਾਡਾ ਇੱਦਾਂ ਹੀ ਰਿਲੇਸ਼ਨ ਚੱਲਿਆ। ਮੈਂ ਤੇ ਭੋਲੀ ਮਿਲਦੇ ਰਹੇ। ਮੈਂ ਆਪਣੇ ਘਰ ਵੀ ਭੋਲੀ ਬਾਰੇ ਸਭ ਕੁਝ ਦੱਸ ਦਿੱਤਾ ਸੀ ਕਿ ਮੈਂ ਇੱਕ ਕੁੜੀ ਨੂੰ ਪਿਆਰ ਕਰਦਾ। ਉਹ ਕਹਿੰਦੇ ਕਿ ਜੇ ਕੁੜੀ ਇੰਨਾ ਪਿਆਰ ਕਰਦੀ ਆ ਤਾਂ ਫਿਰ ਤੂੰ ਇਹਦੇ ਨਾਲ ਵਿਆਹ ਕਰਵਾ ਲੈ। ਭੋਲੀ ਹੈ ਵੀ ਜਵਾਨ ਤੇ ਸੋਹਣੀ ਸੀ, ਚੰਗੇ ਘਰ ਦੀ ਧੀ ਸੀ, ਕਾਫੀ ਪੜ੍ਹੀ ਲਿਖੀ ਵੀ ਸੀ। ਜਦੋਂ ਆਪਣੀ ਮਾਂ ਤੇ ਭੈਣ ਨੂੰ ਮੈਂ ਦਿਖਾਈ ਤਾਂ ਉਹ ਹੈਰਾਨ ਹੀ ਰਹਿ ਗਈਆਂ ਕਿ ਤੈਨੂੰ ਕਿੰਨੀ ਸੋਹਣੀ ਕੁੜੀ ਪਿਆਰ ਕਰਦੀ ਆ। ਮੈਂ ਆਪਣੇ ਘਰ ਭੋਲੀ ਦੀ ਚਰਚਾ ਕਰਦਾ ਰਹਿੰਦਾ ਸੀ, ਭੋਲੀ ਹੀ ਮੇਰੇ ਲਈ ਇੱਦਾਂ ਕਰਦੀ ਆ, ਉੱਦਾਂ ਕਰਦੀ ਆ। ਘਰ ਦੇ ਹੈਰਾਨ ਸੀ ਕਿ ਕੁੜੀ ਤੇਰੇ ਪਿੱਛੇ ਨੰਗੇ ਪੈਰੀਂ ਦਰਗਾਹ 'ਤੇ ਜਾਂਦੀ ਆ, ਜਿੱਥੋਂ ਤੈਨੂੰ ਪਾਉਣਾ ਚਾਹੁੰਦੀ ਆ, ਚੱਲ ਸਾਡੀ ਉਹਦੇ ਘਰਦਿਆਂ ਨਾਲ ਗੱਲ ਕਰਾ ਤੇ ਅਸੀਂ ਤੇਰੇ ਰਿਸ਼ਤੇ ਦੀ ਗੱਲ ਕਰੀਏ। ਮੈਂ ਕਿਹਾ ਕਿ ਨਹੀਂ, ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਮੈਂ ਭੋਲੀ ਨੂੰ ਪਿਆਰ ਕਰਦਾ ਬਸ। ਇੱਦਾਂ ਹੀ ਕਰਦੇ ਕਰਦੇ ਟਾਈਮ ਲੰਘਦਾ ਜਾਂਦਾ ਸੀ। ਫਿਰ ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਸੀ। ਮੈਂ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ 'ਤੇ ਗਿਆ। ਉੱਥੇ ਮਾਸੀ ਦੀ ਨਨਾਣ ਦੀ ਕੁੜੀ ਸੀ ਤੇ ਉਹ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੇਰੀ ਮਾਸੀ ਉਹਦੇ ਨਾਲ ਮੇਰੇ ਰਿਸ਼ਤੇ ਦੀ ਗੱਲ ਕਰਨ ਲੱਗੀ ਕਿ ਜੱਗੇ, ਕੁੜੀ ਬਹੁਤ ਸੋਹਣੀ ਆ, ਤੇਰਾ ਇਹਦੇ ਨਾਲ ਰਿਸ਼ਤਾ ਕਰਵਾ ਦਿੰਦੇ ਆ, ਰਿਸ਼ਤੇਦਾਰੀ ਦਾ ਵੀ ਮਾਮਲਾ ਤੇ ਚੰਗੀ ਧੀ ਆ। ਮੈਂ ਕਿਹਾ ਪਹਿਲਾਂ ਮੈਨੂੰ ਫੋਟੋ ਦਿਖਾਓ। ਮੈਂ ਤਾਂ ਹਾਸੇ-ਹਾਸੇ ਵਿੱਚ ਗੱਲ ਕਰਦਾ ਸੀ, ਪਰ ਜਦੋਂ ਮੈਂ ਕੁੜੀ ਦੇਖੀ ਤਾਂ ਮੇਰੀ ਜਾਨ ਹੀ ਨਿਕਲ ਗਈ। ਉਹ ਤਾਂ ਭੋਲੀ ਨਾਲੋਂ ਵੀ ਬਹੁਤ ਸੋਹਣੀ ਸੀ। ਬਿੱਲੀਆਂ ਅੱਖਾਂ, ਦੁੱਧ ਵਰਗਾ ਚਿੱਟਾ ਰੰਗ, ਮੱਖਣ ਮਲਾਈਆਂ ਨਾਲ ਪਲੀ ਹੋਈ, ਜਵਾਨ ਤੇ ਗੁੰਦਵੇਂ ਸਰੀਰ ਦੀ, ਗੋਰੇ ਚਿੱਟੇ ਅੰਗ, ਪੈਰ। ਮੈਂ ਹੈਰਾਨ ਰਹਿ ਗਿਆ। ਉਸ ਕੁੜੀ 'ਤੇ ਮੇਰਾ ਆਪਣੇ ਆਪ ਹੀ ਦਿਲ ਆ ਗਿਆ। ਪਤਾ ਨਹੀਂ ਕਿਉਂ, ਭੋਲੀ ਤਾਂ ਮੇਰੇ ਖਿਆਲ ਵਿੱਚ ਵੀ ਨਾ ਆਈ। ਉਸ ਵੇਲੇ ਮੈਂ ਉਸ ਕੁੜੀ ਨੂੰ ਦੇਖਦਾ ਹੀ ਰਹਿ ਗਿਆ। ਮੈਂ ਮਾਸੀ ਦੇ ਮੁੰਡੇ ਨੂੰ ਕਿਹਾ ਕਿ ਚੱਲ ਨੰਬਰ ਲੈ ਕੇ ਦੇ। ਉਹਨੇ ਮੈਨੂੰ ਨੰਬਰ ਵੀ ਲੈ ਕੇ ਦਿੱਤਾ ਤੇ ਮੈਂ ਅੱਗੇ ਗੱਲ ਤੋਰ ਲਈ ਤੇ ਉਹਦੇ ਨਾਲ ਹੀ ਫਰੈਂਡਸ਼ਿਪ ਕਰ ਲਈ। ਉਹ ਅਮੀਰ ਘਰ ਦੀ ਧੀ ਸੀ, ਜਦ ਕਿ ਉਹਨੂੰ ਵੀ ਉਹਦੀ ਭੂਆ ਨੇ ਲਿਆ ਹੋਇਆ ਸੀ। ਉਹਦੀ ਭੂਆ ਦੇ ਕੋਈ ਬੱਚਾ ਨਹੀਂ ਸੀ, ਇਸ ਲਈ ਉਹਨੂੰ ਉਹਨੇ ਲਿਆ ਸੀ ਤੇ ਉਹਦਾ ਨਾਮ ਕਮਲ ਸੀ। ਕਮਲ ਨਾਲ ਮੈਨੂੰ ਇੰਨਾ ਪਿਆਰ ਪੈ ਗਿਆ ਤਾਂ ਕਮਲ ਕਹਿਣ ਲੱਗੀ ਕਿ ਚੱਲ ਤੁਸੀਂ ਖੇਡਣਾ ਸ਼ੁਰੂ ਕਰੋ। ਉਹਦੇ ਕਹਿਣ 'ਤੇ ਹੀ ਮੈਂ ਖੇਡਣ ਫਿਰ ਦੁਬਾਰਾ ਲੱਗ ਗਿਆ। ਮੈਂ ਆਪਣੀ ਦੁਕਾਨ ਵੀ ਚਲਾਉਂਦਾ ਸੀ ਤੇ ਦੁਬਾਰਾ ਫਿਰ ਪਲੇਅਰ ਬਣ ਗਿਆ। ਇਸ ਗੱਲ 'ਤੇ ਭੋਲੀ ਰੋਸ ਕਰਦੀ ਸੀ ਕਿ ਜਦੋਂ ਮੈਂ ਤੈਨੂੰ ਕਹਿੰਦੀ ਸੀ ਉਦੋਂ ਤੂੰ ਖੇਡਿਆ ਨਹੀਂ, ਹੁਣ ਤੈਨੂੰ ਫਿਰ ਸ਼ੌਂਕ ਕਿੱਥੋਂ ਜਾਗ ਗਿਆ? ਮੈਂ ਕਿਹਾ ਕਿ ਬਸ ਮੈਂ ਸੋਚਿਆ ਕਿ ਮੇਰੀ ਜਾਨ ਦੀ ਗੱਲ ਪੂਰੀ ਕਰ ਦੇਵਾਂ। ਭੋਲੀ ਕਹਿਣ ਲੱਗੀ, ਠੀਕ ਆ। ਮੈਂ ਭੋਲੀ ਨਾਲ ਵੀ ਗੱਲਾਂ ਕਰਦਾ ਸੀ ਤੇ ਕਮਲ ਨਾਲ ਵੀ। ਕਮਲ ਕਹਿਣ ਲੱਗੀ ਕਿ ਤੁਸੀਂ ਹੁਣ ਮੇਰੇ ਨਾਲ ਵਿਆਹ ਕਰਵਾ ਲਓ। ਮੈਂ ਕਿਹਾ ਠੀਕ ਆ। ਇੱਕ ਦਿਨ ਮੈਂ ਕਮਲ ਨੂੰ ਮਿਲਣ ਲਈ ਗਿਆ। ਕਮਲ ਵੀ ਬਹੁਤ ਸੋਹਣੀ ਸੀ। ਮੈਂ ਕਮਲ ਨੂੰ ਕਿਹਾ ਕਿ ਮੈਂ ਤੇਰੇ ਨਾਲ ਵੀ ਉਹ ਸਭ ਕੁਝ ਕਰਨਾ ਚਾਹੁੰਦਾ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਹੁਣ ਆਪਣਾ ਵਿਆਹ ਹੋ ਹੀ ਜਾਣਾ।
ਆਪਾਂ ਤਾਂ ਜਿੱਦਾਂ ਮਰਜ਼ੀ ਰੋਮਾਂਸ ਕਰ ਸਕਦੇ ਹਾਂ। ਮੈਂ ਉਹਦੇ ਨਾਲ ਬੜੇ ਪਿਆਰ ਦੀਆਂ ਗੱਲਾਂ ਕਰਦਾ ਸੀ। ਉਹਨੂੰ ਵੀ ਆਪਣੇ ਜਾਲ ਵਿੱਚ ਫਸਾਇਆ ਤੇ ਉਹਦੇ ਨਾਲ ਫਿਰ ਉਹ ਸਭ ਕੁਝ ਕੀਤਾ। ਮੈਨੂੰ ਭੋਲੀ ਨਾਲੋਂ ਵੀ ਜ਼ਿਆਦਾ ਮਜ਼ਾ ਆਇਆ ਸੀ। ਬਹੁਤ ਵਧੀਆ ਲੱਗਿਆ ਸੀ ਕਿ ਕਮਲ ਤਾਂ ਭੋਲੀ ਨਾਲੋਂ ਵੀ ਵਧੀਆ ਕੁੜੀ ਆ। ਫਿਰ ਇੱਦਾਂ ਹੀ ਘਰ ਦੇ ਕਹਿੰਦੇ ਕਿ ਜੱਗੇ, ਤੂੰ ਕਦੋਂ ਤੱਕ ਕੁੜੀਆਂ ਨੂੰ ਹੀ ਦੇਖਦਾ ਰਵੇਂਗਾ? ਹੁਣ ਤੇਰੀ ਉਮਰ ਵੀ ਹੋ ਗਈ ਆ ਤੇ ਚੱਲ ਵਿਆਹ ਕਰਵਾ ਲੈ। ਅਸੀਂ ਤੇਰਾ ਵਿਆਹ ਕਮਲ ਦੇ ਨਾਲ ਹੀ ਕਰਾਂਗੇ, ਸਾਨੂੰ ਉਹ ਕੁੜੀ ਸੋਹਣੀ ਲੱਗਦੀ ਆ। ਮੈਂ ਭੋਲੀ ਨੂੰ ਕਿਹਾ ਕਿ ਭੋਲੀ, ਤੂੰ ਮੈਨੂੰ ਮਾਫ਼ ਕਰ ਦੇ, ਮੇਰੇ ਘਰ ਦੇ ਤੇਰੇ ਨਾਲ ਵਿਆਹ ਕਰਵਾਉਣ ਲਈ ਕਦੇ ਵੀ ਨਹੀਂ, ਕਿਸੇ ਵੀ ਹਾਲਤ ਵਿੱਚ ਨਹੀਂ ਮੰਨ ਸਕਦੇ। ਭੋਲੀ ਬਹੁਤ ਰੋਈ, ਮੈਨੂੰ ਕਹਿੰਦੀ ਕਿ ਮੈਨੂੰ ਕਿਤੇ ਮਿਲ। ਮੈਂ ਉਹਨੂੰ ਮਿਲਣ ਗਿਆ ਤੇ ਮੇਰੇ ਗਲ ਲੱਗ ਕੇ ਬਹੁਤ ਰੋਈ। ਕਹਿਣ ਲੱਗੀ ਕਿ ਮੈਂ ਤੈਨੂੰ ਛੱਡ ਕੇ ਨਹੀਂ ਸਕਦੀ, ਮੈਂ ਮਰ ਜਾਊਂਗੀ। ਜੇ ਮੈਂ ਮਰੀ ਵੀ ਤਾਂ ਨਾ ਤਾਂ ਮੈਂ ਕਦੇ ਵੀ ਤੇਰੇ ਬਿਨਾਂ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ। ਮੈਂ ਉਹਨੂੰ ਮਿਲ ਕੇ ਆ ਗਿਆ ਸੀ। ਘਰ ਆਉਂਦਿਆਂ ਨੂੰ ਘਰਦਿਆਂ ਨੇ ਕਮਲ ਦੇ ਘਰਦਿਆਂ ਨਾਲ ਗੱਲ ਤੋਰੀ ਹੋਈ ਸੀ ਤੇ ਕੁਝ ਦਿਨਾਂ ਵਿੱਚ ਮੈਨੂੰ ਸ਼ਗਨ ਪੈ ਗਿਆ ਤੇ ਮੇਰਾ ਵਿਆਹ ਕਮਲ ਦੇ ਨਾਲ ਹੋ ਗਿਆ। ਮੇਰਾ ਵਿਆਹ ਕਮਲ ਦੇ ਨਾਲ ਹੋਇਆ ਤਾਂ ਮੈਂ ਫਿਰ ਖੇਡਣਾ ਛੱਡ ਦਿੱਤਾ ਤੇ ਆਪਣੀ ਦੁਕਾਨ 'ਤੇ ਕੰਮ ਕਰਨ ਲੱਗ ਪਿਆ ਸੀ। ਕਮਲ ਪ੍ਰੈਗਨੈਂਟ ਹੋਈ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਸੀ। ਫਿਰ ਮੇਰੇ ਘਰ ਧੀ ਨੇ ਜਨਮ ਲਿਆ ਤੇ ਮੇਰੇ ਘਰਦਿਆਂ ਨੇ ਕਮਲ ਨਾਲ ਜ਼ਿੱਦਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਕਮਲ ਮੇਰਾ ਘਰ ਛੱਡ ਕੇ ਸ਼ਹਿਰ ਰਹਿਣ ਲਈ ਚਲੀ ਗਈ। ਜਿੱਥੇ ਉਹਦੀ ਭੂਆ ਰਹਿੰਦੀ ਸੀ, ਉੱਥੇ ਹੀ ਚਲੀ ਗਈ ਤੇ ਕੁੜੀ ਨੂੰ ਵੀ ਨਾਲ ਹੀ ਲੈ ਗਈ। ਮੈਂ ਆਪਣੀ ਦੁਕਾਨਦਾਰੀ ਚਲਾਉਂਦਾ ਸੀ ਤੇ ਉਹਨੂੰ ਪੈਸੇ ਦੇ ਕੇ ਆਉਂਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਕਦੀ ਵੀ ਪਿੰਡ ਨਹੀਂ ਰਹਿਣਾ, ਜੇ ਮੈਨੂੰ ਤੂੰ ਰੱਖਣਾ ਤਾਂ ਘਰ ਵਾਲਾ ਹਿੱਸਾ ਲੈ ਤੇ ਮੇਰੇ ਕੋਲ ਆ ਜਾ। ਬਸ ਫਿਰ ਕੀ ਸੀ, ਕਮਲ ਕਦੀ ਵੀ ਪਿੰਡ ਨਹੀਂ ਆਈ। ਮੇਰੀ ਕੁੜੀ 8 ਸਾਲ ਦੀ ਹੋ ਗਈ ਤੇ ਮੈਂ ਦੁਕਾਨ ਵੀ ਵੇਚ ਦਿੱਤੀ। ਦੁਕਾਨਦਾਰੀ ਵੀ ਖਤਮ ਹੋ ਗਈ। ਜੋ ਵੀ ਘਰੇ ਸੀ, ਮੇਰੀ ਘਰਵਾਲੀ ਦਾ ਦਾਜ ਸੀ, ਮੈਂ ਉਹ ਵੀ ਵੇਚ ਦਿੱਤਾ ਤੇ ਆਪਣਾ ਗੁਜ਼ਾਰਾ ਕਰਨ ਲੱਗ ਪਿਆ। ਮੈਂ ਕਦੀ-ਕਦੀ ਕਮਲ ਨੂੰ ਮਿਲਣ ਲਈ ਜਾਂਦਾ ਹੁੰਦਾ ਸੀ। ਕਮਲ ਦੀ ਭੂਆ ਮੈਨੂੰ ਚੰਗਾ ਨਹੀਂ ਸਮਝਦੀ ਸੀ। ਮੈਨੂੰ ਉਹਦੀ ਇਹ ਗੱਲ ਪਸੰਦ ਨਹੀਂ ਸੀ। ਮੇਰਾ ਸਭ ਕੁਝ ਵੇਚ ਵੱਟ ਹੋ ਗਿਆ ਸੀ। ਮੇਰੇ ਕੋਲ ਕੁਝ ਵੀ ਨਹੀਂ ਬਚਿਆ ਸੀ। ਬਸ ਮੈਂ ਰਾਤ ਦਿਨ ਸ਼ਰਾਬ ਪੀਣਾ ਤੇ ਆਪਣੀ ਸ਼ਰਾਬ ਜੋਗਾ ਹੀ ਕੰਮ ਕਰਦਾ ਸੀ। ਕਦੀ-ਕਦੀ ਜਦੋਂ ਕੋਲ ਚਾਰ ਪੈਸੇ ਹੁੰਦੇ ਤਾਂ ਕਮਲ ਨੂੰ ਦੇ ਕੇ ਆਉਂਦਾ ਸੀ ਤੇ ਕਦੀ ਕੁੜੀ ਨੂੰ ਕੋਈ ਚੀਜ਼ਾਂ ਲੈ ਕੇ ਦਿੰਦਾ ਸੀ। ਇੱਦਾਂ ਹੀ ਇੱਕ ਦਿਨ ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਕਮਲ ਨਾਲ ਜਾ ਕੇ ਰੋਮਾਂਸ ਕਰਾਂ। ਮੈਂ ਉਹਨੂੰ ਫੋਨ ਕੀਤਾ। ਉਹ ਕਹਿਣ ਲੱਗੀ ਕਿ ਮੇਰੇ ਕੋਲ ਨਹੀਂ ਆਉਣਾ, ਜੇ ਤੂੰ ਮੈਨੂੰ ਆਪਣੇ ਘਰਦਿਆਂ ਕੋਲੋਂ ਕੋਈ ਹਿੱਸਾ ਨਹੀਂ ਲੈ ਕੇ ਦੇ ਸਕਦਾ ਤਾਂ ਫਿਰ ਮੇਰੇ ਕੋਲ ਆਉਣ ਦੀ ਵੀ ਕੋਈ ਲੋੜ ਨਹੀਂ। ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਸ ਤੋਂ ਚੰਗਾ ਮੈਂ ਭੋਲੀ ਨਾਲ ਹੀ ਵਿਆਹ ਕਰਵਾ ਲੈਂਦਾ, ਮੇਰੇ ਨਾਲ ਸਹੀ ਤਾਂ ਰਹਿੰਦੀ ਸੀ। ਕਮਲ ਤਾਂ ਮੈਨੂੰ ਕੁਝ ਸਮਝਦੀ ਨਹੀਂ ਸੀ। ਭੋਲੀ ਮੇਰੀ ਹਰ ਗੱਲ ਮੰਨਦੀ ਸੀ ਤੇ ਮੇਰੇ ਅੱਗੇ ਨੀਵੀਂ ਹੋ ਕੇ ਰਹਿੰਦੀ ਸੀ।
ਮੈਂ ਸੋਚਿਆ ਕਿ ਕਿਉਂ ਨਾ ਕੁਝ ਪੈਸੇ ਦੇ ਕੇ ਕਿਸੇ ਕੁੜੀ ਨੂੰ ਕੁਝ ਟਾਈਮ ਦੇ ਲਈ ਖਰੀਦ ਲੈਨਾ ਤੇ ਆਪਣਾ ਰੋਮਾਂਸ ਉਹਦੇ ਨਾਲ ਪੂਰਾ ਕਰ ਲੈਨਾ। ਮੇਰਾ ਅੱਜ ਬਹੁਤ ਦਿਲ ਕਰਦਾ ਸੀ ਕਿ ਮੈਂ ਕਿਸੇ ਨੂੰ ਮਿਲਾਂ, ਮੇਰੇ ਕੋਲੋਂ ਰਹਿ ਨਹੀਂ ਹੁੰਦਾ ਸੀ। ਇੱਦਾਂ ਹੀ ਮੈਂ ਇੱਕ ਦਿਨ ਸ਼ਹਿਰ ਚਲਾ ਗਿਆ। ਮੈਂ ਤੁਰਿਆ ਜਾਂਦਾ ਸੀ ਤੇ ਇੱਕ ਕੁੜੀ ਦੁਕਾਨ ਤੋਂ ਸਮਾਨ ਲੈ ਰਹੀ ਸੀ। ਮੈਂ ਉਹਦਾ ਪਿੱਛਾ ਕਰਨ ਲੱਗ ਪਿਆ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰਾ ਪਿੱਛਾ ਕਿਉਂ ਕਰਦੇ ਹੋ? ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਸੋਹਣੇ ਲੱਗਦੇ ਹੋ, ਇਸ ਲਈ ਮੈਂ ਫਿਰ ਉਹਦੇ ਕੋਲੋਂ ਨੰਬਰ ਲੈ ਲਿਆ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਉਹ ਕਹਿਣ ਲੱਗੀ ਕਿ ਮਿਲ ਤਾਂ ਲੈ, ਪਰ ਮੇਰੀ ਮਜਬੂਰੀ ਆ। ਜੇ ਤੂੰ ਮੈਨੂੰ ਮਿਲਣ ਆਇਆ ਤਾਂ ਮੈਨੂੰ ਕੁਝ ਪੈਸਿਆਂ ਦੀ ਲੋੜ ਆ। ਤੂੰ ਮੇਰੀ ਲੋੜ ਪੂਰੀ ਕਰ ਦੇ ਤੇ ਤੂੰ ਆਪਣੀ ਲੋੜ ਮੇਰੇ ਤੋਂ ਪੂਰੀ ਕਰ ਲਈਂ। ਮੈਂ ਉਹਨੂੰ 1500 ਦਿੱਤੇ ਤੇ ਉਹਦੇ ਨਾਲ ਆਪਣੀ ਹਵਸ ਮਿਟਾ ਲਈ ਸੀ। ਬਸ ਫਿਰ ਕੀ ਸੀ, ਮੈਂ ਉਹਨੂੰ ਮਿਲ ਕੇ ਆਇਆ। ਮੈਂ ਉਹਨੂੰ ਕਿਹਾ ਕਿ ਮੈਂ ਜਦੋਂ ਵੀ ਤੈਨੂੰ ਮਿਲਣ ਆਊਂਗਾ, ਪਹਿਲਾਂ ਫੋਨ ਕਰ ਦਿਆ ਕਰੂੰਗਾ। ਕਹਿਣ ਲੱਗੀ, ਠੀਕ ਆ। ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ ਸੀ। ਕਮਲ ਕੋਲ ਮੈਂ ਬਹੁਤ ਚੰਗਾ ਤੇ ਸ਼ਰੀਫ ਬਣ ਕੇ ਰਹਿੰਦਾ ਸੀ। ਬਸ ਦਿਨ ਰਾਤ ਸ਼ਰਾਬ ਪੀਂਦਾ ਸੀ। ਜਦੋਂ ਮੇਰਾ ਦਿਲ ਕਰਦਾ, ਮੈਂ ਉਸ ਕੁੜੀ ਨੂੰ ਮਿਲ ਕੇ ਆਉਂਦਾ ਸੀ ਤੇ ਉਹਨੂੰ ਕੁਝ ਪੈਸੇ ਵੀ ਦਿੰਦਾ ਸੀ। ਜੋ ਵੀ ਮੈਂ ਥੋੜ੍ਹਾ ਬਹੁਤਾ ਕਿਤੇ ਕੰਮ ਕਰਦਾ, ਮੈਨੂੰ ਉਹਦੇ ਪੈਸੇ ਮਿਲ ਜਾਂਦੇ ਸੀ। ਇੱਦਾਂ ਹੀ ਮੇਰੇ ਦਿਨ ਲੰਘਦੇ ਜਾਂਦੇ ਸੀ। ਫਿਰ ਇੱਕ ਦਿਨ ਮੈਂ ਆਪਣੀ ਘਰਵਾਲੀ ਨੂੰ ਬਿਨਾਂ ਦੱਸੇ ਹੀ ਮਿਲਣ ਚਲਾ ਗਿਆ। ਮੈਂ ਅਜੇ ਰਸਤੇ ਵਿੱਚ ਜਾ ਰਿਹਾ ਸੀ ਤੇ ਅਚਾਨਕ ਮੈਂ ਭੋਲੀ ਨੂੰ ਤੁਰੀ ਜਾਂਦੀ ਵੇਖਿਆ। ਬੜੀ ਸਿੱਧੀ ਜਿਹੀ ਲੱਗ ਰਹੀ ਸੀ ਤੇ ਝੱਲਿਆਂ ਵਾਂਗ ਕੱਪੜੇ ਪਾਏ ਹੋਏ ਸੀ। ਮੈਂ ਉਹਨੂੰ ਆਵਾਜ਼ ਮਾਰੀ ਤਾਂ ਉਹ ਆਲੇ ਦੁਆਲੇ ਦੇਖਣ ਲੱਗ ਪਈ। ਬਾਂਹ ਵਿੱਚ ਪਰਸ ਪਾਇਆ ਹੋਇਆ ਸੀ। ਮੈਂ ਫਿਰ ਉਹਨੂੰ ਆਵਾਜ਼ ਮਾਰੀ ਕਿ ਭੋਲੀ, ਮੈਂ ਜੱਗਾ ਇੱਧਰ ਆਵਾਜ਼ ਮਾਰ ਰਿਹਾ ਵਾਂ। ਉਹਨੇ ਪਿੱਛੇ ਮੁੜ ਕੇ ਦੇਖਿਆ ਤੇ ਹੈਰਾਨ ਰਹਿ ਗਈ। ਮੂੰਹ 'ਤੇ ਹੱਥ ਰੱਖ ਕੇ ਮੇਰੇ ਕੋਲ ਆਈ ਤੇ ਕਹਿਣ ਲੱਗੀ, ਜੱਗੇ, ਤੂੰ ਇੰਨੇ ਚਿਰ ਬਾਅਦ ਅੱਜ ਤੈਨੂੰ ਮੇਰੀ ਯਾਦ ਕਿੱਦਾਂ ਆ ਗਈ? ਮੈਂ ਕਿਹਾ ਕਿ ਤੂੰ ਤਾਂ ਮੈਨੂੰ ਭੁੱਲਦੀ ਹੀ ਨਹੀਂ, ਬਸ ਘਰਦਿਆਂ ਨੇ ਮੇਰਾ ਵਿਆਹ ਉਹਦੇ ਨਾਲ ਕਰ ਦਿੱਤਾ, ਮੇਰੇ ਨਾਲ ਧੱਕੇਸ਼ਾਹੀ ਕੀਤੀ, ਪਰ ਮੇਰੇ ਦਿਲ ਵਿੱਚ ਤੂੰ ਵੱਸਦੀ ਐਂ, ਪਤਾ ਨਹੀਂ ਕਿਉਂ। ਜਦੋਂ ਉਹ ਮੇਰੇ ਗਲੇ ਮਿਲੀ ਤਾਂ ਮੇਰਾ ਮੂਡ ਵਿਗੜ ਗਿਆ ਸੀ ਤੇ ਫਿਰ ਮੈਂ ਉਹਨੂੰ ਹੋਟਲ ਵਿੱਚ ਲੈ ਕੇ ਗਿਆ। ਮੈਂ ਉਹਨੂੰ ਕਿਹਾ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਆ। ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਮੈਨੂੰ ਮਿਲ ਗਿਆ, ਇੰਨਾ ਹੀ ਬਹੁਤ ਆ। ਸ਼ਾਇਦ ਮੇਰੀ ਕਿਸਮਤ ਵਿੱਚ ਹੀ ਨਹੀਂ ਸੀ ਲਿਖਿਆ ਕਿ ਤੇਰੇ ਨਾਲ ਵਿਆਹ ਕਰਵਾਉਣਾ। ਉਹਨੇ ਹੋਟਲ ਵਿੱਚ ਖਾਣ ਪੀਣ ਦੇ ਪੈਸੇ ਦਿੱਤੇ ਤੇ ਕਮਰੇ ਦਾ ਕਿਰਾਇਆ ਮੈਂ ਦਿੱਤਾ ਸੀ। ਅਸੀਂ ਕਾਫੀ ਦੇਰ ਫਿਰ ਰੋਮਾਂਸ ਕੀਤਾ ਤੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਭੋਲੀ ਮਿਲ ਗਈ। ਮੈਂ ਉਹਨੂੰ ਦੱਸਿਆ ਕਿ ਮੇਰਾ ਤਾਂ ਸਭ ਕੁਝ ਬਰਬਾਦ ਹੋ ਗਿਆ, ਮੈਂ ਬਸ ਇੱਦਾਂ ਹੀ ਤੁਰਿਆ ਫਿਰਦਾ। ਹੁਣ ਮੈਨੂੰ ਕਮਲ ਵੀ ਆਪਣੇ ਕੋਲ ਨਹੀਂ ਰੱਖਦੀ। ਮੈਂ ਪਿੰਡ ਹੀ ਹੁੰਨਾ, ਜਦੋਂ ਕਿਤੇ ਕੋਈ ਕੰਮ ਮਿਲਦਾ ਤਾਂ ਕਰ ਲੈਂਦਾ। ਮੇਰਾ ਮਨ ਹੀ ਬਦਲ ਗਿਆ, ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ। ਬਸ ਰਾਤ ਦਿਨ ਸ਼ਰਾਬ ਪੀ ਕੇ ਟਾਈਮ ਪਾਸ ਕਰ ਲੈਂਦਾ। ਮੇਰੀ ਜ਼ਿੰਦਗੀ ਇੱਦਾਂ ਹੀ ਲੰਘਦੀ ਜਾ ਰਹੀ ਆ। ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ ਕਿ ਮੈਂ ਕਿੰਨਾ ਸ਼ਾਹ ਬੰਦਾ ਹੁੰਦਾ ਸੀ ਤੇ ਅੱਜ ਮੈਂ ਇੱਕ ਕੁੜੀ ਦੇ ਪੈਸਿਆਂ ਨਾਲ ਹੋਟਲ ਵਿੱਚ ਵਧੀਆ ਖਾਧਾ ਪੀਤਾ ਸੀ। ਮੈਂ ਉਹਦੇ ਨਾਲ 2.5-3 ਘੰਟੇ ਉੱਥੇ ਬੈਠਾ ਰਿਹਾ ਤੇ ਕਾਫੀ ਦੇਰ ਗੱਲਾਂ ਵੀ ਕਰਦਾ ਰਿਹਾ। ਅਸੀਂ ਦੁੱਖ ਸੁੱਖ ਸਾਂਝਾ ਕਰਦੇ ਰਹੇ। ਸ਼ਾਮ ਹੋਈ ਤਾਂ ਭੋਲੀ ਵੀ ਆਪਣੇ ਘਰ ਨੂੰ ਚਲੀ ਗਈ। ਮੈਂ ਵੀ ਕਮਲ ਦੇ ਘਰ ਪਹੁੰਚ ਗਿਆ ਸੀ। ਮੈਨੂੰ ਦੇਖ ਕੇ ਉਹ ਦੋਵੇਂ ਹੈਰਾਨ ਰਹਿ ਗਈਆਂ। ਭੂਆ ਕਹਿਣ ਲੱਗੀ ਕਿ ਅੱਜ ਕਿੱਧਰੋਂ ਚੰਨ ਚੜ੍ਹ ਆਇਆ, ਕੀ ਲੈ ਕੇ ਆਇਆ ਆਪਣੀ ਧੀ ਦੇ ਲਈ? ਸ਼ੁਕਰ ਹੋਇਆ ਮੈਂ ਉਹਦੇ ਲਈ ਥੋੜ੍ਹੀਆਂ ਜਿਹੀਆਂ ਲੀਚੀਆਂ ਤੇ ਕੁਝ ਖਾਣ ਵਾਲੀਆਂ ਹੋਰ ਚੀਜ਼ਾਂ ਖਰੀਦ ਲਈਆਂ ਸੀ, ਜਿਨ੍ਹਾਂ ਦੇ ਅੱਧੇ ਪੈਸੇ ਭੋਲੀ ਨੇ ਹੀ ਦਿੱਤੇ ਸੀ। ਮੇਰੀ ਕੁੜੀ ਮੇਰੇ ਹੱਥ ਵਿੱਚ ਚੀਜ਼ਾਂ ਦੇਖ ਕੇ ਬਹੁਤ ਖੁਸ਼ ਹੋਈ। ਕਹਿਣ ਲੱਗੀ, ਪਾਪਾ, ਤੇ ਤੁਸੀਂ ਮੇਰੇ ਲਈ ਕੀ ਲੈ ਕੇ ਆਏ ਹੋ? ਮੈਂ ਉਹਨੂੰ ਚੁੱਕ ਕੇ ਗਲੇ ਲਾਇਆ ਤੇ ਮੂੰਹ ਚੁੰਮਿਆ ਤੇ ਮੈਨੂੰ ਪਤਾ ਨਹੀਂ ਮੱਲੋ ਮੱਲੀ ਆਪਣੀ ਧੀ ਤੇ ਇੰਨਾ ਪਿਆਰ ਆ ਰਿਹਾ ਸੀ ਤੇ ਮੇਰਾ ਦਿਲ ਕਰਦਾ ਸੀ ਕਿ ਮੈਂ ਸਭ ਕੁਝ ਛੱਡ ਕੇ ਆਪਣੀ ਧੀ ਨੂੰ ਲੈ ਕੇ ਕਿਤੇ ਚਲਾ ਜਾਵਾਂ ਤੇ ਮੇਰੀ ਧੀ ਵੱਡੀ ਹੋ ਕੇ ਮੇਰਾ ਸਹਾਰਾ ਬਣੂਗੀ। ਪਰ ਕਮਲ ਉਹਦੀ ਮਾਂ ਸੀ। ਇੱਕ ਮਾਂ ਬਿਨਾਂ ਧੀ ਦੀ ਜ਼ਿੰਦਗੀ ਅਧੂਰੀ ਹੁੰਦੀ ਹੈ। ਇਸ ਲਈ ਮੈਂ ਉਹਨਾਂ ਨੂੰ ਇੱਕ ਦੂਸਰੇ ਤੋਂ ਦੂਰ ਨਹੀਂ ਕਰਨਾ ਚਾਹੁੰਦਾ ਸੀ। ਇੱਕ ਦਿਲ ਕਰਦਾ ਸੀ ਕਿ ਕਮਲ ਕੋਲੋਂ ਤਲਾਕ ਲੈ ਕੇ ਭੋਲੀ ਦੇ ਨਾਲ ਫਿਰ ਵਿਆਹ ਕਰਵਾ ਲਵਾਂ ਤੇ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਲਵਾਂ। ਫਿਰ ਸੋਚਿਆ ਮੇਰੀ ਧੀ ਮੇਰੇ ਤੋਂ ਦੂਰ ਹੋ ਜਾਊਗੀ। ਭੋਲੀ ਦਾ ਤਾਂ ਕਿਤੇ ਨਾ ਕਿਤੇ ਵਿਆਹ ਹੋ ਹੀ ਜਾਣਾ, ਪਰ ਮੇਰੇ ਕੋਲ ਦੁਬਾਰਾ ਹੁਣ ਘਰ ਜੋੜਿਆ ਨਹੀਂ ਜਾਣਾ। ਘਰ ਜੋੜਨ ਦੇ ਲਈ ਬਹੁਤ ਮਿਹਨਤ ਕਰਨੀ ਪੈਣੀ ਸੀ। ਹਰ ਇੱਕ ਚੀਜ਼ ਘਰੇ ਲਿਆਉਣੀ ਪੈਣੀ ਸੀ। ਮੈਂ ਸ਼ਰਾਬ ਦਾ ਆਦੀ ਸੀ, ਪਰ ਹੈਰਾਨੀ ਹੁੰਦੀ ਸੀ ਕਿ ਭੋਲੀ ਹਜੇ ਵੀ ਕੁਆਰੀ ਸੀ। ਇਸ ਲਈ ਮੈਂ ਇਹ ਖਿਆਲ ਆਪਣੇ ਦਿਮਾਗ ਵਿੱਚੋਂ ਕੱਢ ਦਿੱਤਾ। ਫਿਰ ਮੈਂ ਆਪਣੀ ਕੁੜੀ ਨੂੰ ਮਿਲਿਆ ਤੇ ਕਮਲ ਦੀ ਭੂਆ ਨੱਕ ਬੁੱਲ੍ਹ ਵੱਟੀ ਜਾਂਦੀ ਸੀ। ਮੈਂ ਸਵੇਰ ਚੜ੍ਹਦੇ ਹੀ ਉੱਥੋਂ ਤੁਰ ਪਿਆ ਤੇ ਰਸਤੇ ਵਿੱਚ ਮੈਨੂੰ ਇੱਕ ਮੇਰਾ ਯਾਰ ਦੋਸਤ ਮਿਲ ਗਿਆ, ਜੋ ਕਿਸੇ ਵੱਡੇ ਮੰਤਰੀ ਨਾਲ ਰਹਿੰਦਾ ਸੀ। ਮੈਂ ਉਹਨੂੰ ਦੱਸਿਆ ਕਿ ਮੈਂ ਤਾਂ ਵਿਹਲਾ ਹੀ ਰਹਿੰਦਾ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਵਿਹਲਾ ਕਿਉਂ ਰਹਿੰਦਾ, ਚੱਲ ਤੈਨੂੰ 15,000 ਰੁਪਏ ਮਹੀਨੇ ਦੇ ਕੰਮ 'ਤੇ ਲਵਾ ਦਿੰਦਾ। ਉਹਨੇ ਮੈਨੂੰ ਉਸ ਵੱਡੇ ਬੰਦੇ ਨਾਲ ਮਿਲਾਇਆ ਤੇ ਮੈਂ ਉਹਦੇ ਨਾਲ ਲੱਗ ਗਿਆ। ਮੈਨੂੰ ਉਹਨੇ ਮਹੀਨੇ ਦੇ 15,000 ਦਿੱਤੇ। ਮੈਂ ਸਿਹਤ ਦਾ ਵੀ ਚੰਗਾ ਜਵਾਨ ਬੰਦਾ ਸੀ, ਇਸ ਲਈ ਉਹਨਾਂ ਨੇ ਮੈਨੂੰ ਆਪਣਾ ਬਾਡੀਗਾਰਡ ਰੱਖ ਲਿਆ। ਮੇਰੀ ਤਨਖਾਹ ਵਧੀਆ ਸੀ। ਇਸ ਗੱਲ 'ਤੇ ਕਮਲ ਬਹੁਤ ਖੁਸ਼ ਹੋਈ। ਕਹਿਣ ਲੱਗੀ ਕਿ ਕੰਮ ਕਰਨ ਦਾ ਤਾਂ ਤਾਂ ਹੀ ਫਾਇਦਾ ਜੇ ਕਿਤਿਓਂ ਚਾਰ ਪੈਸੇ ਮਿਲਦੇ ਹੋਣ। ਫਿਰ ਮੈਨੂੰ ਪਤਾ ਲੱਗਿਆ ਕਿ ਕਮਲ ਤਾਂ ਇੱਕ ਲਾਲਚੀ ਕੁੜੀ ਸੀ, ਜਿਹਨੇ ਮੇਰਾ ਕਾਰੋਬਾਰ ਦੇਖ ਕੇ ਲਾਲਚ ਨਾਲ ਵਿਆਹ ਕਰਵਾ ਲਿਆ ਤੇ ਹੁਣ ਮੈਨੂੰ ਪੁੱਛਦੀ ਵੀ ਨਹੀਂ। ਜੇ ਅੱਜ ਮੇਰੀ ਤਨਖਾਹ ਲੱਗ ਗਈ ਤਾਂ ਕਹਿੰਦੀ ਆ ਕਿ ਆ ਕੇ ਆਪਣੀ ਕੁੜੀ ਬਾਰੇ ਸੋਚ, ਇਹਨੇ ਵੱਡੀ ਹੋ ਕੇ ਕੁਝ ਬਣਨਾ ਤੇ ਫਿਰ ਇਹਦੀ ਪੜ੍ਹਾਈ ਵੀ ਬਹੁਤ ਔਖੀ ਆ, ਵੱਡੇ ਸਕੂਲਾਂ ਵਿੱਚ ਪੜ੍ਹਾਈ ਦੇ ਖਰਚੇ ਵੀ ਬਹੁਤ ਆ। ਮੈਂ ਉਹਨੂੰ ਕੋਈ ਜਵਾਬ ਨਹੀਂ ਦਿੱਤਾ। ਚੁੱਪ ਕਰਕੇ ਮਹੀਨੇ ਦਾ 10,000 ਉਹਨਾਂ ਨੂੰ ਦੇ ਦਿੰਦਾ ਸੀ ਤੇ ਬਾਕੀ ਪੈਸੇ ਆਪਣੇ ਕੋਲ ਆਪਣੇ ਖਰਚੇ ਲਈ ਰੱਖਦਾ ਸੀ। ਮੈਂ ਆਪਣੇ ਘਰਦਿਆਂ ਨਾਲ ਕੋਈ ਗੱਲ ਨਹੀਂ ਕਰਦਾ ਸੀ। ਮੇਰੇ ਤੇ ਕਮਲ ਵਿੱਚ ਅਜੇ ਵੀ ਇੱਦਾਂ ਹੀ ਚੱਲਦਾ। ਹੁਣ ਮੈਂ ਉੱਥੋਂ ਹਟ ਕੇ ਕਿਤੇ ਹੋਰ ਕੰਮ 'ਤੇ ਲੱਗ ਗਿਆ ਸੀ।
ਉੱਥੇ ਮੈਨੂੰ ਉਹਦੇ ਨਾਲੋਂ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਮਿਲਦੇ ਸੀ, ਪਰ ਮੈਂ ਕਮਲ ਨੂੰ ਨਹੀਂ ਦੱਸਿਆ। ਜੇ ਮੈਂ ਵੀ ਜ਼ਿਆਦਾ ਪੈਸੇ ਦੱਸਦਾ ਤਾਂ ਉਹਨੇ ਓਨੇ ਹੀ ਜ਼ਿਆਦਾ ਪੈਸੇ ਮੇਰੇ ਤੋਂ ਲੈਣੇ ਸੀ। ਇਸ ਲਈ ਮੈਂ ਉਹਨੂੰ 10,000 ਤੇ ਹੀ ਰੱਖਿਆ ਤੇ ਬਾਕੀ ਪੈਸੇ ਆਪਣੇ ਕੋਲ ਰੱਖ ਕੇ ਖਰਚਾ ਕਰਦਾ ਤੇ ਦਾਰੂ ਪੀ ਲੈਂਦਾ। ਚਾਹੇ ਕਮਲ ਮੈਨੂੰ ਆਪਣੇ ਕੋਲ ਨਹੀਂ ਹੋਣ ਦਿੰਦੀ ਸੀ, ਕਹਿ ਦਿੰਦੀ ਸੀ ਕਿ ਕੁੜੀ ਛੋਟੀ ਆ, ਉਹ ਮੇਰੇ ਨਾਲ ਹੀ ਰਹਿੰਦੀ ਆ। ਬਸ ਦੂਰੋਂ ਦੂਰੋਂ ਹੀ ਪਿਆਰ ਦਿਖਾਉਂਦੀ ਸੀ, ਮੈਨੂੰ ਰੋਮਾਂਸ ਤਾਂ ਕਰਨ ਹੀ ਨਹੀਂ ਦਿੰਦੀ ਸੀ। ਫਿਰ ਇਸੇ ਦੁੱਖ ਵਿੱਚ ਮੈਂ ਇੰਨੀ ਦਾਰੂ ਪੀਂਦਾ ਕਿ ਮੈਨੂੰ ਕੋਈ ਹੋਸ਼ ਹੀ ਨਹੀਂ ਰਹਿੰਦੀ ਕਿ ਮੈਂ ਕਿੱਥੇ ਪਿਆ ਜਾਂ ਕਿੱਥੇ ਨਹੀਂ। ਬਸ ਉੱਠ ਕੇ ਫਿਰ ਕੰਮ ਤੇ ਚਲਾ ਜਾਂਦਾ ਤੇ ਕੰਮ ਤੋਂ ਆਪਣੇ ਕਮਰੇ ਵਿੱਚ ਆ ਕੇ ਫਿਰ ਦਾਰੂ ਪੀ ਕੇ ਸੌਂ ਜਾਂਦਾ। ਕਮਲ ਮੈਨੂੰ ਘਰ ਵੀ ਨਹੀਂ ਰੱਖਦੀ, ਬਸ ਮੇਰੇ ਤੋਂ ਪੈਸੇ ਹੜੱਪਣਾ ਚਾਹੁੰਦੀ ਆ। ਮੈਂ ਕੁਝ ਨਹੀਂ ਕਰ ਸਕਦਾ, ਮੇਰੀ ਜ਼ਿੰਦਗੀ ਇੱਦਾਂ ਹੀ ਲੰਘਦੀ ਜਾਂਦੀ ਆ। ਫਿਰ ਮੈਂ ਸੋਚਦਾ ਕਿ ਸ਼ਾਇਦ ਇਹ ਮੈਨੂੰ ਭੋਲੀ ਦਾ ਸਰਾਪ ਲੱਗਿਆ ਹੋਇਆ ਵਾ। ਕਮਲ ਵੇਖ ਕੇ ਚੰਗੀ ਕੁੜੀ ਨੂੰ ਧੋਖਾ ਦੇ ਕੇ ਇੱਕ ਲਾਲਚੀ ਕੁੜੀ ਨਾਲ ਵਿਆਹ ਕਰਵਾਇਆ। ਹੁਣ ਨਾ ਮੈਂ ਕਮਲ ਜੋਗਾ ਰਿਹਾ ਤੇ ਨਾ ਮੈਂ ਭੋਲੀ ਨੂੰ ਲਿਆਉਣ ਜੋਗਾ ਰਿਹਾ। ਮੇਰਾ ਤਾਂ ਸਭ ਕੁਝ ਹੁਣ ਬਰਬਾਦ ਹੋ ਗਿਆ ਸੀ। ਮੈਂ ਰੱਬ ਨੂੰ ਇਹੀ ਅਰਦਾਸ ਕਰਦਾ ਕਿ ਕਦੀ ਮੇਰੇ ਤੇ ਚੰਗਾ ਟਾਈਮ ਲਿਆ, ਤਾਂ ਜੋ ਮੈਂ ਕੁਝ ਭੋਲੀ ਨਾਲ ਕੀਤਾ ਉਹਦਾ ਦੇਣ ਉਹਨੂੰ ਦੇ ਸਕਾਂ ਤੇ ਕਮਲ ਨੂੰ ਇੰਨੇ ਪੈਸਿਆਂ ਵਾਲੀ ਕਰ ਦੇਵਾਂ ਕਿ ਉਹ ਆਪਣਾ ਲਾਲਚ ਛੱਡ ਕੇ ਮੈਨੂੰ ਵੀ ਦਿਲੋਂ ਪਿਆਰ ਕਰ ਲਵੇ। ਹੁਣ ਤਾਂ ਮੇਰੀ ਉਮਰ ਵੀ ਕਾਫੀ ਹੋ ਗਈ ਆ, ਕੁਝ ਸਮਝ ਨਹੀਂ ਆਉਂਦੀ ਕਿ ਮੇਰੀ ਕਿਸਮਤ ਕਿਉਂ ਇੱਦਾਂ ਦੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।